ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗਿਆ ਸ਼ੁਰੂਆਤ ਕਰਨ। ਆਪਣੀ ਗੱਡੀ ਦਾ ਫੇਰ ਉਹੀ ਹਾਲ ਹੋ ਗਿਆ, ਵਿੱਚੇ ਚੀਨੀ ਦੇ ਥੈਲੇ, ਵਿੱਚੇ ਕਣਕ ਦੇ ਥੈਲੇ, ਗਾਰਾ ਹੀ ਗਾਰਾ ਚੜਿਆ ਪਿਆ। ਆਪਾਂ ਚੱਲੇ ਆ ਬਾਈ ਸਿਲੰਡਰ ਭਰਾਉਣ, ਲੇਬਰ ਬਾ ਮੁੱਕ ਗਿਆ ਸਿਲੰਡਰ। ਗੁੱਡੂ ਨਾ ਬਾਈ ਪੂਰੇ ਸੋਲਾਂ ਦਿਨ ਕੱਢੇ ਸਿਲੰਡਰ ਨੇ, ਪੰਜਾਹ ਰੁਪਏ ਦੀ ਗੈਸ ਲੱਗੀ। ਇੱਕ ਆਪਾਂ ਨੇ ਭਰ ਲਈ, ਲੇਬਰ ਨੂੰ ਦਿਆ ਵਾ ਸਿਲੰਡਰ ਆਪਣਾ। ਉੱਧਰ ਹਲੇ ਪੰਜ ਛੇ ਦਿਨ ਹੋਏ ਦੇ ਇਹਨੂੰ, ਉੱਧਰ ਦੇਖੋ ਕਿੰਨੇ ਦਿਨ ਕੱਢਾਂ। ਇਹ ਆਪਣੇ ਮੈਂ ਤਿੰਨੇ ਸਿਲੰਡਰ ਲਾਏ ਵੀ, ਇੱਕ ਘਰਾਂ, ਇੱਕ ਪਰਲੀ ਲੇਬਰ ਵਾ, ਇੱਕ ਇਹਨਾਂ ਵਾ ਲਾ ਦਿਆ। ਕੱਲ੍ਹ ਉਹ ਖਤਮ ਹੋਇਆ ਤਾਂ ਇਹਨੂੰ ਚੌਥਾ ਐਡਵਾਂਸ ਭਰਾ ਕੇ ਰੱਖਾਂ ਆਪਣਾ। ਉਹਦੇ ਬਾਅਦ ਚਲਾਂ ਬਾਈ ਆਪਾਂ ਜੈਪ ਆ ਜੈਪ ਆ ਕਢਾਣੇ ਆਪਾਂ ਨੇ ਟਰਾਲੀ ਕੇ ਟਾਇਰ, ਜਤਿੰਦਰ ਵਾਲੀ ਗਿਆ ਆਪਾਂ ਨੇ ਲੈ ਲਏ, ਉਮਾ ਪਾਣੇ ਆ ਨਵੇਂ ਟਾਇਰ। ਜਿਹੜੇ ਕਢਾਏ ਟਾਇਰ ਉਹ ਪਾਵੇਂ ਆਪਾਂ ਤੂੜੀ ਵਾਲੀ ਟਰਾਲੀਆਂ ਵਾ। ਚਲਾਂ ਬਾਈ ਗੱਲ ਚੀਨੀ ਚੁੰਨੀ ਲਿਆਵਾਂ ਬਾਈਆਂ ਜੋਗੀ, ਹੋਰ ਨੂਣ ਮਿਰਚ ਮਸਾਲਾ ਮੁੱਕਿਆ ਵਾ, ਸਾਰਾ ਸਮਾਨ ਲੈ ਕੇ ਆਵਾਂ। ਪਿੱਛੇ ਕਰ ਪੁੱਤ ਸਿਰ। ਆ ਗਿਆ ਬਾਈ ਟਰੈਕਟਰ ਆਪਣਾ ਅਜੈਬ ਚਾਚੇ ਦੀ ਦੁਕਾਨ ਮਾ। ਨੇ ਟਾਇਰ ਨਿਕਲेंगे ਬਾਈ ਆਪਣੇ, ਨੇ ਟਾਇਰ ਨਿਕਲ ਗਏ, ਨਵੇਂ ਟਾਇਰ ਪਾਵਾਂਗੇ ਟਰਾਲੀ ਮਾ। M R F double R, ਇਸਕੇ ਗੈਲ ਕੇ ਟਾਇਰ ਪਾਵਾਂਗੇ।
ਖੱਬੇ ਪਾਸੇ ਵਾਲਾ ਨੂੰ ਕਰਨਾ ਪਊਗਾ, ਖੱਬੇ ਵਾਲਾ, ਖੱਬੇ ਪਾਸੇ ਆ ਜਿਹੜਾ।
ਇਹ ਭਾਵੇਂ ਖੋਲ ਲਈ ਬਾਈ ਇੱਕ ਸਾਈਡ, ਸੌਦਾ ਪੱਤਾ ਲਿਆਏ ਆਪਾਂ, ਤਾਰੇ ਸਿਲੰਡਰ ਸਿਲੰਡਰ ਭਰਾ ਲਿਆਏ।
ਬਰਫ ਮਾਰ ਦੀ ਟੁੱਟੀ ਪਰ।
ਬਰਫ਼ ਜੰਮ ਗਈ ਬਾਈ ਟੁੱਟੀ ਫਿਰ।
ਆਹ ਦੇਖ ਲਓ, ਬਰਫ ਠੰਡੀ।
ਆ ਜਾਓ ਬਾਈ, ਆ ਜਾਓ, ਬਰਫ਼ ਠੰਡੀ ਬਰਫ਼।
ਸ਼ਿਮਲਾ ਬਣ ਗਿਆ ਜੰਮੂ ਕਸ਼ਮੀਰ, ਜੇ ਐਂਡ ਕੇ।
ਨੇ ਪਾਵਾਂਗੇ ਆਪਾਂ ਬਾਈ ਆਪਣੀ ਸਿੰਗਲ ਟਾਇਰੀਆਂ ਵਾ, ਇਮਾ ਚੜਾਵਾਂਗੇ ਆਪਾਂ ਨਵਾਂ ਚੌਖੜਾ।
ਇੱਕੀ ਇੰਚ ਟਾਇਰ ਹੋਆ ਵੀਰ। ਇਹ ਲੈ ਲਓ।
ਮੇਰੀ ਨਵੇਂ ਟਾਇਰਾਂ ਵਾਲੀ ਖੜੀ ਸੀ ਉਰੇ ਟਰਾਲੀ।
ਹਾਂ,
ਸੱਤਰ ਰੁਪਏ ਟਾਇਰ ਹੈ। ਸੱਤਰ ਅੱਸੀ ਦੇ, ਸੱਤਰ ਰੁਪਏ ਟਾਇਰ ਹੈ।
ਮਾਨੇ ਸੱਤਰ ਸੱਤਰ ਹੀ ਲਾਏ ਆ ਫਿਰ। ਬਾਰਾਂ ਨੇ ਕਿਹਾ ਤਾਂ ਮੈਂ ਮਾਂ ਚੱਲ ਤੋਂ ਮਾੜਾ ਮੋਟਾ।
ਕਿਹੜੇ ਵੀ ਆਏ ਹੋਵੇ ਕਿੰਨਾ ਜਿਹੜੇ
ਪਹੁੰਚ ਗਏ ਬਾਈ ਰਾਜਪੁਰੇ ਆਪਾਂ। ਟਾਇਰ ਕਢਾ ਲਏ ਆਪਾਂ ਨੇ ਚਾਰ, ਇੱਕੀ ਫੁੱਟੀ ਨੂੰ ਪਾਵਾਂਗੇ ਨਵੇਂ ਟਾਇਰ ਆਪਾਂ ਡਬਲ ਆਰ। ਵਧਾਈਆਂ ਹੋ ਗਈਆਂ ਬਾਈ ਆਪਣੇ ਕੰਨੀ, ਟਾਇਰ ਲੈ ਲਏ ਆਪਾਂ ਨੇ ਚਾਰ, ਫੱਟੇ ਚੱਕੇ ਪਏ ਆ ਬਾਈ ਪੈਸਿਆਂ ਦੇ। ਜਿਹੜੇ ਆਪਾਂ ਨੇ ਟਾਇਰ ਕੱਢੇ ਆ ਉਹ ਆਪਾਂ ਆਪਣੀ ਦੂਜੀ ਟਰਾਲੀਆਂ ਮਾ ਪਾ ਲੇਂਗੇ। ਉਹ ਵੀ ਟਾਇਰ ਆਪਣੇ ਅੱਸੀ ਪੈਸੇ ਟਾਇਰ ਹੈ।
ਯੋ ਦੇਖ ਲਈ ਤੁਹਾਨੂੰ ਮੈਂ।
ਦੇਖੋ ਬਾਈ, ਕਾਲੇ ਨਾਗ ਵਰਗੇ ਟਾਇਰ ਹੈ, ਕਾਲੇ ਨਾਗ ਵਰਗੇ।
ਮਾਲਕ ਰਿਹਾ ਫੈਕਟਰੀ।
ਗਿਰ ਜਾ ਫਿਰ। ਲੈ ਡਬਲ ਆਰ। ਠੀਕ ਹੈ ਪਿੰਦੇ,
ਠੀਕ ਹੈ ਬਾਈ, ਠੀਕ ਹੈ, ਐਨ ਸਿਰਾ।
ਇਹਨੇ ਤਾਂ ਨਗਦ ਮਿਲਦੀਆਂ ਹੋਣੀਆਂ ਚੀਜ਼ਾਂ,
हाँ,
ਕਿਤੇ ਅਗਲਾ ਕਹੇ ਲੋਨ ਕਰਾ ਕਰਾ ਕੇ ਲੈ ਰਹੇ हैं
वही बात है।
तो भाई कैश मिलेगा। ਆ ਗਿਆ ਬਾਈ ਆਟੋ ਸੀ ਐਨ ਜੀ Chandigarh ਵਾਲਾ ਆਟੋ। ਮੈਂ ਲਾ ਦੇਂਗੇ ਬਾਈ ਆਪਣੇ ਟਾਇਰ।
ਇਹ ਵੀ ਚੱਕਰ
ਬਲੌਗ ਹੁੰਦਾ ਵੀਡੀਓ। ਹਾਂਜੀ, ਤਿੰਨ ਟਾਇਰ ਰਹਿ ਗਏ ਬਾਈ, ਇੱਕ ਟਾਇਰ ਰੱਖਿਆ ਗਿਆ ਆਪਣਾ। ਇਹ ਭਾਵੇਂ ਬਾਈ ਆਪਾਂ ਪੰਜ ਸੌ ਕੁਇੰਟਲ ਮਾਲ।
ਤੇਲ ਦੇ ਬਣਾਏ ਲੋਕ ਨਾ।
ਹਾਂਜੀ, ਤੇਲ ਦਾ ਹੀ ਬਣਾਇਆ ਹੋਇਆ। ਰਖਾ ਗਿਆ ਬਾਈ ਨੇ ਟਾਇਰ ਤਾਰਾਂ ਭਾਜਿਆ ਆਪਾਂ ਨਾ ਗਏ ਨਹੀਂ।
ਉਹ ਬਾਈ ਨੰਬਰ ਨੰਬਰ ਨੋਟ ਕਰਕੇ ਬਿੱਲ ਤੋਂ ਕੱਟ ਲੈਣਾਗੇ। ਨੰਬਰ ਨੰਬਰ ਨੋਟ ਕਰਕੇ।
ਪਹੁੰਚ ਗਏ ਬਾਈ ਜੈਬ ਚਾਚੇ ਬਾ। ਹਾਂਜੀ ਚਾਚਾ, ਟਾਇਰ ਬਾਈ ਆਪਾਂ ਲਿਆਏ ਦੇ ਨਵੇਂ, ਜਤਿੰਦਰ ਆ ਕੇ ਦਾ ਲੈ ਕੇ ਆਪਾਂ ਗਏ ਤੇ ਬਾਈ ਕੰਮ ਇੱਕ ਕੰਮ ਕਰਕੇ ਆਏ ਆ।
ਇਹਨੂੰ ਮਾਲਕ ਕਹਿ ਦੇ ਲੈ ਜਿੰਦਰ ਤੋਂ
ਟਰੈਕਟਰ ਖਰੀਦਿਆ ਬਾਈ ਅੱਠ ਸੌ ਪਚਵੰਜਾ ਦਸ ਮਾਡਲ ਭਿੰਦੇ ਨੇ।
ਕੱਪੜਾ ਮਾਰੇ
ਨੇ ਟਾਇਰ ਆ ਬਾਈ ਆਪਣੇ ਚਾਰੇ।
ਬਾਈ ਜੀ ਲੈ ਲੈ ਕਰਦਾ।
ਜਤਿੰਦਰ।
ਇਹ ਬਾਈ ਸ਼ੌਂਕ ਨੂੰ ਬਦਲੇ ਆ, ਕੋਈ ਐਡਾ ਕੋਈ ਮੈਨੂੰ ਲੋੜ ਨਹੀਂ ਦੀ। ਠੀਕ ਹੈ ਜੀ।
ਤੇਰਾ ਨੰਬਰ
ਨੇ ਆ ਗਏ ਆਪਣੇ ਟਾਇਰ, ਪਾਊਡਰ ਆ ਗਿਆ ਤਾਂ ਲੀਲੂ ਚਾਚੇ ਨੂੰ ਕਰ ਦਿੰਦਾ ਮੈਂ ਫੋਨ ਤੇ ਬਾਈ ਪਾਊਡਰ ਭੇਜ ਦੀ। ਚਾਰ ਡੱਬੇ ਪਾਊਡਰ ਕੇ ਆ ਗਏ ਤੇ ਕਿ ਉਹ ਥੱਲੇ ਗਿਰਿਆ ਪਿਆ ਪਾਊਡਰ ਕੁਛ ਆਪਾਂ ਨੂੰ ਬਾਈ ਉੱਥੇ ਵੀ ਲੈ ਕੇ ਜਾਣਾ ਪੈਣਾ ਨਾਲ। ਗੰਨ ਵੀ ਚੱਕ ਲਿਆ ਜਤਿੰਦਰ ਬਾਈ, ਗੰਨ ਗਰੀਸ ਵੀ ਕਰ ਰਹੇ ਆ ਮੈਨੂੰ ਲੱਗਾ ਟਰਾਲੀ ਨੂੰ। ਠੀਕ ਹੈ, ਲੈ ਜਾਈਏ ਬਾਈ ਕੁਛ ਆਪਾਂ ਪਾਊਡਰ, ਉੱਥੇ ਵੀ ਟਰਾਲੀਆਂ ਦੇ ਟਾਇਰ ਪੈਣੇ ਆ ਆਪਣੀਆਂ ਕੇ। ਚੱਲ ਰਿਹਾ ਬਾਈ ਕੰਮ ਗਰੀਸ ਕਾ ਕਰਿਆ ਆਪਾਂ ਨੇ। ਇੱਧਰ ਕਰ ਦਿਆ ਕਿੰਨਾ ਗਰੀਸ ਬੈਗ ਨਿਕਲਿਆ। ਪੱਚੀ ਪੰਪ ਮਾਰੇ ਆ।
ਪੱਚੀ ਪੰਪ ਵੱਜ ਗਏ ਜੀ।
ਹਾਂਜੀ, ਪੱਚੀ ਪੰਪ ਵੱਜ ਗਏ। ਗੱਡੀ ਲਾ ਰਿਹਾ ਪਿੰਦਾ ਸਾਈਡ ਮਾ,
ਕਿਲੋ ਕਿਲੋ ਗਰੀਸ ਪੈ ਗਿਆ ਜੀ।
ਇੱਧਰ ਪਾਊਡਰ ਪੈ ਰਿਹਾ ਆਪਣਾ, ਬਾਈ ਭਰ ਰਿਹਾ ਹਵਾ। ਚੱਲ ਬਈ ਚਾਚੇ, ਗੰਨਾ ਲਾਣੇ ਵਾਲੀ ਇੱਕ ਫਾਇਦਾ ਹੋ ਗਿਆ ਆਪਣੇ ਉਰੇ, ਰੌਣਕ ਲੱਗੀ ਰਹਿਣ,
ਹਾਂਜੀ ਹਾਂਜੀ, ਬਿਲਕੁਲ ਬਾਤ ਸਹੀ ਹੈ ਜੀ ਆਪਕੀ, ਬਿਲਕੁਲ ਬਾਤ ਸਹੀ ਹੈ ਜੀ।
ਹੈਨਾ? ਬਹੁਤ ਫਰਕ ਪੈ ਗਿਆ ਬਾਈ। ਇੱਧਰ ਖੋਲ ਰਿਹਾ ਵੀਰ ਆਪਣਾ ਨਟ, ਨਟ ਲੱਗੇ ਪਏ ਆ ਬਾਈ ਤੇਰਾਂ ਨੰਬਰ ਗਿਆ, ਪਤਾ ਨਹੀਂ ਪੰਦਰਾਂ ਨੰਬਰ ਗਿਆ, ਤੇਰਾਂ ਨੰਬਰ ਦੇ ਨਟ ਲੱਗੇ ਪਏ ਆ ਬਾਈ। ਦਿਖਾਵਾਂ ਜੀ ਤੁਹਾਨੂੰ ਕਿਸ ਤਰ੍ਹਾਂ ਹੋਆ ਗਰੀਸ ਇਹਨੂੰ। ਕੱਪੜਾ ਲਾ ਕੇ ਰੱਖ ਦੇਂਗੇ ਉੱਪਰ।
ਲੱਗ ਗਿਆ ਬਾਈ ਨਿੱਪਲ। ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ ਮਾਰ ਦੇਂਗੇ ਬਾਈ ਪੱਚੀ ਪੰਪ। ਮੈਂ ਮਾਰਾਂ ਬਾਈ, ਫਿਰ ਬਣਾਵਾਂ ਵੀਡੀਓ। ਤਿੰਨ ਟਾਇਰ ਹੋ ਗਏ ਬਾਈ ਫਿੱਟ, ਦੋਆਂ ਮਾ ਹਵਾ ਪੈ ਗਈ। ਇੱਕ ਸੌ ਸੱਤਰ ਸੱਤਰ ਪਾਉਂਡ। ਇਸ ਤਰ੍ਹਾਂ ਪਾਵਾਂ ਬਾਈ ਪਾਊਡਰ ਲਾ ਕੇ ਟਿਊਬਾਂ ਚਿੜਨੇ ਚੁੜਨੇ ਦੇ ਪਾਵਾਂ ਗਰਮ ਹੋਣੇ ਦੇ। ਚਾਰ ਡੱਬੇ ਪਾਊਡਰ ਕੇ ਲੱਗ ਗਏ ਬਾਈ। ਗੰਨਾ ਲਾਣੇ ਮੈਂ ਕਿੰਨਾ ਰੁਜ਼ਗਾਰ ਮਿਲਿਆ, ਚਾਚੇ ਨੂੰ ਮਿਲ ਗਿਆ, ਲੀਲੂ ਨੂੰ ਮਿਲ ਗਿਆ, ਬਈਆਂ ਨੂੰ ਮਿਲ ਗਿਆ, ਪੈਟਰੋਲ ਪੰਪ ਵਾਲਿਆਂ ਨੂੰ ਮਿਲ ਗਿਆ। ਪਹਿਲਾਂ ਬਾਈ ਸਾਰਾ ਸਿਆਲਾ ਵਿਹਲੇ ਰਹਿੰਦੇ, ਟਰੈਕਟਰ ਅੰਦਰ ਖੜੇ ਰਹਿੰਦੇ, ਧੋ ਕੇ ਤਰਪਾਲ ਪਾ ਦਿੰਦੇ। ਇਹ ਸਾਰਾ ਸਾਲ ਚੱਲ ਰਹੇ ਆ, ਰਾਸ਼ਨ ਰਿਹਾ, ਠੇਕੇ ਵਾਲਿਆਂ ਨੂੰ ਮਿਲ ਗਿਆ, ਦਾਰੂ ਆ ਰਹੀ ਹੈ ਬਈਆਂ ਕੀ। ਬਹੁਤ ਫਰਕ ਪਵਾ ਬਾਈ ਜੇ ਆਪਾਂ ਕੰਮ ਕਰਾਂ।
ਲੰਗੋਟੀ ਲੰਗੋਟੀ।
ਇਹ ਆ ਗਈ ਲਗੋਟੀ। ਪਹੁੰਚ ਗਏ ਬਾਈ ਪੈਂਹਠ ਉੱਨੀ ਲੈ ਕੇ ਆਪਾਂ ਸਰਹੰਦ। ਇੱਥੇ ਤਾਂ ਆਪਾਂ ਜੌਂਡੀਅਰ ਕੇ ਵੇਟ ਲੈ ਗਏ ਤੇ ਅੱਜ ਹੋਰ ਟਰੈਕਟਰ ਕੇ ਵੇਟ ਲੈ ਜਾਣੇ ਆ ਇੱਕ, ਤੇ ਜੌਂਡੀਅਰ ਕੇ ਪਿਛਲੇ ਟਾਇਰਾਂ ਕੇ ਵੇਟ ਲੈ ਜਾਣੇ ਆ। ਇੱਕ ਆਪਣੇ ਰਿਸ਼ਤੇਦਾਰ ਨੂੰ ਵੇਟ ਭੇਜਣੇ ਆ ਬਾਈ, ਉਹ ਆਟੋ ਮਾ ਜਾਏਂਗੇ। ਜਾਏਗਾ ਦੋ ਤਿੰਨ ਤਿੰਨ ਕੁ ਲੱਖ ਰੁਪਏ ਦਾ ਸਮਾਨ ਜਾਏਗਾ ਅੱਜ। ਜੌਂਡੀਅਰ ਕੇ ਵੇਟ ਭੇਜਣੇ ਆ, ਇੱਕ ਅੱਠ ਸੌ ਪਚਵੰਜਾ ਕੇ ਭੇਜਣੇ ਆ, ਇੱਕ ਉਨਾਹਠ ਗਿਆਰਾਂ ਕੇ ਭੇਜਣੇ ਆ, ਇੱਕ ਆਪਾਂ ਨੇ ਆਪਣਾ ਲੈਣੇ ਆ ਇਕਵੰਜਾ ਜ਼ੀਰੋ ਪੰਜ ਕੇ। ਆਪਣੇ ਤਾਂ ਆ ਗਏ ਵੇਟ, ਰੰਗ ਹੋਏ ਪਏ ਨੇ। ਚੱਕ ਕੇ ਗੱਡੀ ਮੈਂ ਰੱਖ ਦੇਣੇ ਆ। ਦੂਏ ਵੇਟ ਆ ਜਿਹੜੇ ਉਹ ਟੈਂਪੂ ਮੈਂ ਚਲੇ ਜਾਣੇ ਆ। ਮੈਂ ਆ ਗਏ ਪਿਛਲੇ ਟਾਇਰਾਂ ਦੇ ਵੇਟ ਆਪਣੇ। ਕਰਾਂ ਬਾਈ ਅੰਕਲ ਦੇ ਬਿਲ ਬੁਲ ਕਰਾਵਾਂ ਉਹਨਾਂ ਦਾ ਦੂਏ ਵੇਟਾਂ ਦਾ, ਇਹਨਾਂ ਕੇ ਤਾਂ ਪੈਸੇ ਉੱਦਣ ਕੇ ਦਏ ਵੀ ਆਪਾਂ ਨੇ। ਸਤਿ ਸ੍ਰੀ ਅਕਾਲ ਅੰਕਲ ਜੀ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕਰਾ ਤੇ ਜੀ ਪੇਂਟ ਆਪਣੇ?
ਹਾਂਜੀ, ਪੇਂਟ ਹੋ ਗਈ ਜੀ ਆਪਣੇ।
ਕਦ ਕਰਾਏ ਆ?
ਪੰਤਾਲੀ ਕਿਲੋ ਪਲੇਟਾਂ ਕੱਲ ਹੋਈਆਂ, ਕੱਲ ਦੀ ਜੀ ਰੰਗ।
ਕੱਲ ਦੀ ਕਰੀ ਪਈਆਂ ਨੇ। ਅੜਤਾਲੀ ਕਿਲੋ ਦੀ ਹੈ ਜੀ। ਹੈਂ ਜੀ, ਨਟ ਨੂਟ
ਨਟ ਕੱਢ ਲੈਂਦੇ
ਖੜਾ ਹੋ ਜੀ, ਫਿਰ ਰਖਾਓ ਗੱਡੀ 'ਚ। ਰੱਖ ਲਿਆ ਬਾਈ ਵੇਟ ਆਪਾਂ ਨੇ। ਆ ਗਏ ਤੇ ਰਿਸ਼ਤੇਦਾਰਾਂ ਵਾਲੇ ਵੇਟ ਭੇਜ ਦੇ। ਟਾਈਮ ਵੀ ਹੋ ਗਿਆ। ਖੜ ਆਪਾਂ ਆਪਣੇ ਜੱਟ ਭਾਈ ਵਾ ਖਾਂ ਬਾਈ ਵਾ, ਭੁੱਖ ਲੱਗ ਰਹੀ ਹੈ ਬਹੁਤ। ਬਰਗਰ ਬਣੇਗੇ। ਟਰਾਲੀ ਬਣਾਈ ਵੀ ਆ ਬਾਈ ਨੇ, ਡਬਲ ਜੋੜਾ, ਡਬਲ ਜੋੜਾ ਟਰਾਲੀ ਬਣੀ ਵੀ ਆ ਬਾਈ। ਸਾਥ ਦੇਣਾ ਚਾਹੀਦਾ ਆਪਣੇ ਪੰਜਾਬੀਆਂ ਦਾ, ਬਈਆਂ ਬੁਈਆਂ ਨਾਲੋਂ ਪੰਜਾਬੀਆਂ ਦਾ ਛਕ ਹੈ। ਇਹ ਨੰਬਰ ਹੈ ਬਾਈ ਦਾ, ਜਦ ਮਰਜ਼ੀ ਆਓ ਬਾਈ। ਫਤਿਹਗੜ੍ਹ ਸਾਹਿਬ
ਪੰਜ ਕਰਦੇ ਪਏ ਕਿ ਦੋ ਲੱਖ ਤਿੰਨ ਲੱਖ।
ਜਿਹੜਾ ਆਪਣਾ ਜੋਤੀ ਸਰੂਪ ਨੂੰ ਰਸਤਾ ਮੁੜਾ ਉਸਕੇ ਉੱਪਰ ਹੈ ਬਾਈ।
ਬਾਈ ਵੇਟ ਬੂਟ ਲੈ ਕੇ ਆਪਾਂ ਏਜੰਸੀ ਮਾ ਚਲੇ ਗਏ ਤੇ ਆਪਣਾ ਹੋ ਗਿਆ ਤਾਂ ਫੋਨ ਬੰਦ, ਚਾਰਜ ਲਾਇਆ ਨਹੀਂ। ਫਿਰ ਬਾਈ ਆਪਾਂ ਜ਼ਿਮੀਂਦਾਰੇ ਬਦੇ ਲਿਆਏ, ਉਹ ਆਪਣਾ ਚੱਕਰ ਚੱਕ ਗਏ। ਇਹ ਮਤਲਬ ਆਪਣਾ ਬਾਈ ਪਾਈਪ ਇਕੱਠੇ ਆ ਕਰਨੇ ਨੂੰ, ਜਿਹੜਾ ਆਪਾਂ ਨੇ ਧੋਣੇ ਵਾਲਾ ਜੁਗਾੜ ਬਣਾਇਆ ਤਾ, ਉਸਕਾ ਪਾਈਪ ਇਕੱਠਾ ਕਰੇ ਕਰੇਗਾ। ਇੱਕ ਲਿਆ ਤੇ ਛੋਟਾ ਜਿਹਾ ਪਾਈਪ ਬਣਵਾ ਕੇ ਉਹ ਜੋ ਜੁਆਇੰਟ ਹੋਏਗਾ ਉਸਮਾ। ਉਸ ਤੋਂ ਬਾਅਦ ਬਾਈ ਕੱਲ੍ਹ ਆਪਾਂ ਜੋਹਾਰ ਟੂਲ ਵਾਲਿਆਂ ਬਦੇ ਵੀ ਗਏ ਗਏ ਤੇ ਉਹਨਾਂ ਦਾ ਜਤਿੰਦਰ ਨੇ ਸਮਾਨ ਲਿਆ ਤਾਂ ਟਰੈਕਟਰਾਂ ਦਾ ਸਲੈਂਸਰ ਸਲੂੰਸਰ ਹੋਰ ਚਾਬੀਆਂ ਪਾਨੇ ਖਰਾਬ ਹੋਏ ਵੇ ਤੇ ਕਰਾਵਾਂ ਬਾਈ ਇਹਨੂੰ ਫਿੱਟ, ਵੈਲਡਿੰਗ ਵਾਲੇ ਨੂੰ ਬੁਲਾਵਾਂ, ਵੈਲਡਿੰਗ ਲੱਗੇਗਾ। ਮਿੱਲ ਆ ਗਏ ਬਾਈ ਆਪਾਂ, ਟਰਾਲੀ ਖਾਲੀ ਹੋ ਰਹੀ ਆ ਆਪਣੀ, ਟਰਾਲੀ ਲੈ ਕੇ ਜਾਣਾ ਆਪਾਂ ਨੇ ਪਿੰਡ ਨੂੰ। ਗੱਡੀ ਮਾ ਤੇ ਉਤਰ ਗਏ ਤੇ ਬਾਈ ਆਪਾਂ, ਬਾਈ ਉਹਨੇ ਚਲੇ ਗਏ। ਆਪਾਂ ਬਾਈ ਚੱਕਾਂ ਆਪਣੀ ਟਰਾਲੀ, ਛਿਪ ਛਿਪ ਰਹਿ ਰਿਹਾ ਖਾਲੀ ਹੋਣੇ ਤੇ, ਫਿਰ ਆਪਾਂ ਚੱਲਦੇ ਹਾਂ ਪਿੰਡ ਨੂੰ। ਬਾਕੀ ਬਾਈ ਵੀਡੀਓ ਨਾਲ ਜੁੜੇ ਰਹੇ ਕਰੋ ਬਾਈ। ਘੁੰਮੇ ਹੋ ਗਈ ਬਾਈ ਟਰਾਲੀ ਵਿਹਲੀ ਆਪਣੀ, ਬਸ ਆਪਾਂ ਅੰਦਰ ਪਹੁੰਚੇ ਜਦੇ ਟਰਾਲੀ ਵਿਹਲੀ ਹੋ ਗਈ ਦੀ, ਮੈਨੂਅਲ ਪਰ ਲੱਗੀ ਵੀ ਤੀ। ਬਾਈ ਨੇ ਕਰਾਈ ਖਾਲੀ ਆਪਣੀ ਟਰਾਲੀ। ਹੁਣ ਜਾ ਕੇ ਆਪਣੀ ਦੂਈ ਟਰਾਲੀ ਭਰੀ ਖੜੀ ਹੈ, ਉਹ ਵੀ ਸੈੱਟ ਕਰਕੇ ਲਾਣੀ ਹੈ। ਉਹ ਜਤਿੰਦਰ ਲਾ ਦੇਗਾ ਮੇਰੇ ਤੇ ਪਹਿਲਾਂ ਜਾ ਕੇ, ਇਹ ਸਵੇਰੀ ਲੋਡ ਹੋਏਗੀ ਟਰਾਲੀ ਆਪਣੀ।
ਗੱਲ ਕਰ।
ਪਰਚੀ ਆਪਣੇ ਕੋਲ ਹੈ ਨਹੀਂ ਹਲੇ ਕੋਈ। ਇੱਕ ਉਹ ਨੀਲੀ ਟਰਾਲੀ ਫੁੱਲ ਹੋ ਗਈ ਪਰਲੇ ਖੇਤਮਾਂ ਦੇ, ਯੋ ਟਰਾਲੀ ਫੁੱਲ ਹੋਏਗੀ ਕੱਲ੍ਹ ਨੂੰ ਆਪਣੇ ਘਰ ਵਾਲੇ ਖੇਤਮਾਂ ਦੇ ਉਰੇ। ਦੋਵੇਂ ਟਰਾਲੀਆਂ ਕੱਲ੍ਹ ਨੂੰ ਫੁੱਲ ਹੋ ਕੇ ਖੜ੍ਹਦੇ। ਪਰਚੀ ਦਾ ਹਲੇ ਕੋਈ ਹੀਲਾ ਨਹੀਂ ਬਣ ਰਿਹਾ ਬਾਈ। ਪਹੁੰਚ ਗਏ ਬਾਈ ਜੰਡਾਲੀ ਵਾਲਿਆਂ ਬਾ ਕਿਸਾਨ ਸੀਡ ਸਟੋਰ। ਹੋਰ ਜੀ?
ਕੀ ਹਾਲ ਵੀਰੇ?
ਵਧੀਆ, ਐਨ ਵਧੀਆ।
ਹੋਰ ਕਾਇਮ ਹੋ?
ਹੋਰ ਠੀਕ ਹੈ ਭਾਜੀ?
ਯਾਰ ਬਹੁਤ ਹਾਂ ਹਾਂ।
ਉਰੀ ਹੈ।
ਇਹ ਬਲੌਕ ਕਰੋ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੇ ਪਹੁੰਚ ਗਏ ਹੁਣ ਆਪਾਂ? ਕਿਸਾਨ ਸੀਡ ਸਟੋਰ ਤੇ।
ਹਾਂਜੀ, ਕਿੱਥੇ ਪਹੁੰਚ ਗਏ?
ਕਿਸਾਨ ਸੀਡ ਸਟੋਰ ਤੇ ਪਹੁੰਚ ਚੁੱਕੇ ਆ ਜੰਡਾਲੀ ਵਾਲੇ।
ਜੰਡਾਲੀ ਵਾਲੇ ਬੰਦੇ ਬਾਈ ਆਪਣੇ ਪਹਿਲਾਂ ਪਹੁੰਚ ਗਏ ਤੇ ਦਵਾਈਆਂ ਦੁਈਆਂ ਲਈਆਂ।
ਹਾਂ ਹਾਂ।
ਹੋਰ ਚਾਚਾ ਤਕੜਾ?
ਠੀਕ ਹੈ ਜੀ। ਹਾਂ।
ਸਤਿ ਸ੍ਰੀ ਅਕਾਲ ਬਾਈ।
ਬਾਈ ਕੀ ਹਾਲ ਆ ਜੀ?
ਠੀਕ ਠਾਕ, ਐਨ ਵਧੀਆ।
ਠੀਕ ਹੋ? ਹੁਣ ਤਾਂ YouTube star ਬਣ ਗਏ ਸਾਰੇ ਭਾਈ ਸਾਡੇ, ਹਨਾ?
ਹਾਂ ਜੀ ਹਾਂ, ਕਿਰਪਾ ਤੇਰੀ, ਵਧੀਆ ਜੀ।
ਹੈ ਹੋਰ ਠੀਕ ਆ ਵੀਰੇ?
ਹੋਰ ਕਿਆ ਪਵਾ ਰਹੇ ਆ ਜੀ?
ਐਨ ਕਰਤਾ ਜੀ। ਆ ਮੇਰੇ ਉਧਰ ਸ਼ਰਮਾ ਜੀ ਆ, ਸੁੱਖਾ ਵੀਰ ਬੈਠਾ ਮੇਰਾ ਮਿੱਤਰ, ਉਹ ਫੋਰਮੈਨ ਆ ਪੰਪਾਂ ਦਾ।
ਕਿਆ ਪਵਾ ਰਹੇ ਜੀ? ਠੀਕ ਠਾਕ ਹੈ ਬਾਈ, ਐਨ ਪੂਰਾ ਗਲ ਘੁੱਟਿਆ ਵਾ।
ਚਾਹ ਪੀਓ।
ਹੋਰ ਜੱਸੇ ਬਾਈ ਕਰਾਂ ਠੀਕ ਹੈ ਪਰਿਵਾਰ?
ਹਾਂ ਵਧੀਆ। ਸਾਨੂੰ ਤਾਂ ਹਾਲੇ ਸੰਗ ਜੀ ਲੱਗਦੀ ਆ ਕੈਮਰੇ
ਪੀਨੇ ਜੀ,
ਆਹ ਦੇਖ
ਵੀਰੇ।
ਪੀ ਲੀਆਂ ਬਾਈ ਕੌਫੀਆਂ ਕੂਫੀਆਂ, ਰੱਜ ਗਏ, ਗਲ ਤੱਕ ਭਰ ਲਏ। ਲੱਦੋ ਬਾਈ ਸਮਾਨ ਫਿਰ, ਆ ਜਾ
ਓਕੇ ਆ ਕੰਮ ਵੀਰੇ।
ਦੁਕਾਨ ਤੇ ਆ ਕੇ ਵੀਰੇ ਸਵਾਦ ਆ ਸਾਡੇ।
ਵੀਰ। ਦੁਕਾਨ ਤੋਂ ਘਰ ਵਰਗੀ ਦੁਕਾਨ ਹੈ ਮਾਰੀ ਤੋਂ।
ਕਹਿੰਦਾ ਕਦੇ ਦਿਨੇ ਆਈ ਦਿਖਾਵਾਂਗੇ ਝੂਟਾ ਵੀਰੇ।
ਹਾਂ, ਜਦ ਮਰਜੀ ਆਓ ਵੀਰੇ, ਤੁਹਾਡੀ ਦੁਕਾਨ ਆ।
ਉਹ ਵੀਰੇ ਦਿਨੇ ਵੀ ਆਉਂਦੇ ਆ, ਰਾਤ ਨੂੰ ਵੀ ਆਉਂਦੇ ਆ।
ਤੁਸੀਂ ਦੂਰ ਵਾਲੇ ਹੋ ਨਾ।
ਚਲੋ ਫਿਰ ਆ ਜਾਓ।
ਆ ਜਾਓ।
ਆ ਵੀਰੇ ਦਾ ਚੈਨਲ ਸਬਸਕ੍ਰਾਈਬ ਕਰ ਲਓ।
ਆਉਂਦੇ ਆ ਜੀ।
ਲਾਗੇ ਬਾਈ ਲੱਦਣ ਸਮਾਨ। ਆਪਾਂ ਨੇ ਲਿਆ ਬਾਈ ਢਾਈ ਸੌ ਕਿੱਲੇ ਦਾ ਸਮਾਨ,
ਸੋਹਣੇ ਸੋਹਣੇ ਮੁੰਡੇ।
ਜਤਿੰਦਰ ਵਾਲੇ ਖੇਤ ਦਾ, ਆਪਣੇ ਵਾਲੇ ਦਾ, ਹਰਕੀਰਤ ਵਾਲੇ ਦਾ। ਬਾਈ ਰਲ ਮਿਲ ਕੇ ਚੱਲਨੇ ਆ, ਫਾਇਦਾ ਬਹੁਤ ਹੈ ਜੀ। ਬੰਦੇ ਮਾਰੇ ਗੱਡੀ ਮਾ ਆ ਗਏ, ਮੈਂ ਟਰੈਕਟਰ ਲੈ ਕੇ ਆ ਗਿਆ। ਉਹ ਪਿਆ ਬਾਈ ਸਾਰਾ ਮਾਲ ਆਪਣੇ ਕੱਢਿਆ ਵਾ। ਲੈ ਬਾਈ ਹੋ ਗਈ ਟਰਾਲੀ ਲੋਡ ਆਪਣੀ। ਤਿੰਨ ਆਈਟਮਾਂ ਲਈਆਂ ਆਪਾਂ ਨੇ, ਅਠਾਰਾਂ ਅਠਾਰਾਂ ਲਿਆ, ਇੱਕੋ ਮਿਨ ਗੋਲਡ ਲਿਆ, ਤੇ ਉਹ ਲਿਆ ਸ਼੍ਰੀ ਰਾਮ ਦਾ ਕੁਛ, ਉਹ ਦੂਈ ਕੰਪਨੀ ਦਾ।
ਓਕੇ, ਸਮਾਨ ਦੇ ਲੈ ਵੀਰ ਹੋਣੀ ਦੂਰੋਂ ਆਏ ਹਨਾ।
ਚੱਲਦੇ ਆਂ ਬਾਈ ਪਿੰਡ ਨੂੰ।
ਲੈ ਵੀਰੇ, ਹੋ ਗਿਆ।
ਠੀਕ ਹੈ ਜੀ, ਧੰਨਵਾਦ ਜੀ।
ਫਿਰ।